ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਜੀ, ਪਿੰਡ ਜਾਤੇਕੋਟ, ਜ਼ਿਲ੍ਹਾ ਹੈ ਜੀ ਅੰਮ੍ਰਿਤਸਰ, ਤਹਿਸੀਲ ਬਕਾਲਾ। ਦੇਖੋ ਅੱਜ ਵੀ ਬਾਈ ਕੋਲ 5-6 ਲੱਖ ਪਸ਼ੂ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ ਸੰਦੀਪ ਜੀ, ਹੋਰ ਤੁਸੀਂ ਸੁਣਾਓ?
ਬਸ ਮੇਰਾ।
Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਵੀ ਸੰਦੀਪ ਸਿਆਂ ਡੰਗਰ ਤੇ ਸੂਏ 7-8।
ਹਾਂਜੀ।
ਉਹ ਤਿੰਨ ਚਾਰ ਵਿੱਚੋਂ ਸੂਏ ਵਿਕ ਗਏ ਆ।
ਠੀਕ ਆ।
ਹੁਣ ਜਿਹੜੇ ਦੋ ਨੀਲੀਆਂ।
ਅੱਛਾ।
ਇਹ ਤਿੰਨ ਮੋਹਰਾ 'ਚ।
ਤਿੰਨ ਮੋਹਰਾ।
ਹੈਂ? ਨੀਲੀ ਵਿਖਾ ਲਓ।
ਆ ਜਾਓ।
ਇਹ ਸੂਈ ਆ ਝੋਟੀ।
ਅੱਛਾ, ਆਹ ਸੂਈ ਹੈ ਜੀ?
ਹਾਂ।
ਠੀਕ ਆ।
ਇਹ
ਮੈਂ ਕਿਹਾ ਠੀਕ ਆ। ਕਿੰਨਾ ਬਾਈ ਜੀ ਦੁੱਧ?
ਕੱਟੀ।
ਦੁੱਧ ਕਿੰਨਾ?
ਅਜੇ ਬੋਲਾ ਹੀ 8-9 ਲੀਟਰ।
ਅੱਛਾ, 8-9 ਲੀਟਰ ਬੋਲਾ ਹੀ ਆ।
ਸਾਫ਼ ਹੋ ਗਈ ਪੂਰੀ।
ਠੀਕ ਆ।
ਇਹ ਇੱਥੋਂ ਸ਼ੁਰੂ ਕਰਦੇ ਆ।
ਹਾਂ, ਇਹ ਗੱਭਣ।
ਇਹ ਗੱਭਣ ਸੰਦੀਪ ਸਿੰਘ।
ਠੀਕ ਆ। ਲਓ ਜੀ, ਇਹ ਹੈਗੀ ਆ ਗੱਭਣ, ਇਹ ਕਰੋ ਚੈੱਕ।
ਵੇਖੋ ਸੰਦੀਪ ਜੀ।
ਠੀਕ ਆ, ਤੋਰੋ।
ਵੇਖ।
ਕਿੰਨੇ ਟਾਈਮ ਲੈ ਜੂ ਬਾਈ ਜੀ ਇਹ?
ਸੰਦੀਪ ਸਿੰਘ, ਇੱਕ ਹਫ਼ਤਾ ਖੜੂਗੀ ਅਜੇ।
ਇੱਕ ਹਫ਼ਤਾ ਲੈ ਜੂ ਹਨਾ।
ਪਰ ਮੈਂਹ ਬੜੀ ਕੁਆਲਿਟੀ ਵਾਲੀ। ਵੇਖ, ਲੋਲ ਵੇਖੋ ਥੱਲੇ।
ਲੇਵਾ ਲੂਵਾ ਬੜਾ ਸੋਹਣਾ ਹੈ।
ਹਾਂ, ਗੁੰਦੀ ਵੇਖੋ ਸੰਦੀਪ ਸਿੰਘ ਕਿੱਦਾਂ।
ਪੂਰੀ ਪੂਰੀ ਸਿਰਾ ਸਿਰਾ ਝੋਟੀ ਆ। ਠੀਕ ਆ।
ਹੈਂ?
ਕਿੰਨਾ ਦੁੱਧ ਕਰੂ ਬਾਈ ਜੀ ਇਹ?
ਦੁੱਧ ਸੰਦੀਪ ਸਿੰਘ 12-13।
12-13, ਠੀਕ ਆ।
11, 10, 11 ਆਰਾਮ ਨਾਲ ਕੱਢਿਆ ਪਹਿਲੇ ਸੂਏ। ਦੂਜੇ ਸੂਏ ਅਰਕਾ ਸੂਣਾ ਵਾ।
ਬਿਲਕੁਲ, ਬਿਲਕੁਲ ਜੀ।
ਅਜੇ ਕੰਨੀਆਂ ਬਰਾਬਰ ਨਹੀਂ ਹੋਈਆਂ।
ਹਾਂ, ਚਲੋ। ਹਾਂਜੀ ਬਾਈ ਜੀ, ਫਿਰ ਬੋਲੋ।
ਸੰਦੀਪ ਸਿੰਘ, ਉੜਦੇ ਵਾਲੇ ਕੰਮ ਹੀ ਆ।
ਉੜਦੇ ਵਾਲਾ ਜੀ।
ਹਾਂਜੀ। ਮੁੱਲ ਕਰਾਂਗੇ ਸੰਦੀਪ ਸਿੰਘ 1.5।
ਹਾਂਜੀ।
ਹਾਂ ਤੇ ਨਾ 95,000।
95,000।
ਠੀਕ ਹੈ ਨਾ?
ਠੀਕ ਆ।
ਤੇ ਮੈਂਹ ਵੇਖੋ, ਥੋੜਾ ਜਿਹਾ ਹੁਣ ਬਾਜ਼ਾਰ ਦਾ ਬੜਾ ਫਰਕ ਪਿਆ ਵੇ। ਕੁਆਲਿਟੀ ਵੇਖੋ ਸੰਦੀਪ ਸਿੰਘ।
ਨਹੀਂ, ਬਿਲਕੁਲ ਠੀਕ ਆ।
ਕਿੰਨੀ ਸਫਾਈ ਹੈ ਝੋਟੀ ਦੀ।
ਪੂਰੀ ਪੂਰੀ ਸਫਾਈ ਹੈ ਜੀ।
ਹੈਂ? ਬਣੂਗੀ ਚੰਗੀ।
ਹਾਂ, ਇਹ ਹੈਗੀ ਸੂਈ।
ਸੂਈ ਸੰਦੀਪ ਸਿੰਘ।
ਦੁੱਧ ਬਾਈ ਜੀ ਕਿੰਨਾ ਹੈ?
ਦੁੱਧ 8-9 ਲੀਟਰ ਬੋਲਾ ਹੀ ਸੰਦੀਪ ਸਿੰਘ।
ਹਾਂਜੀ, ਠੀਕ ਆ।
ਵੇਖੋ।
ਲਓ ਜੀ।
ਪਹਿਲਣ ਕੱਟੀ ਆ।
ਅੱਛਾ, ਪਹਿਲਾ ਸੂਆ ਹੈ ਜੀ।
ਹਾਂਜੀ। ਹਾਂ। ਮਰੇ। ਲੋ ਜਾ।
ਠੀਕ ਆ। ਕੱਟੀ ਬਾਈ ਜੀ ਮਗਰ ਜੀ ਇਹਦੇ?
ਕੱਟਾ ਮਗਰ ਸੰਦੀਪ ਸਿੰਘ।
ਅੱਛਾ, ਕੱਟਾ ਮਗਰ ਆ।
ਬੋਲਾ ਜਿਹਾ ਵਾ ਨੀਲੀ ਦਾ ਹੀ।
ਠੀਕ ਆ।
ਇਹਨਾਂ ਨੂੰ ਬੜਾ ਸਾਂਭਣਾ ਪੈਂਦਾ।
ਆ ਸਾਹਮਣਾ, ਹਵਾ ਨਾ ਲੱਗ ਜੇ ਕਿ ਨਹੀਂ?
ਆਹ ਵੇਖੋ।
ਹਾਂ।
ਆਹ ਕੱਟਾ ਇਹਦਾ।
ਆਹ ਹੋਣਾ ਕੱਟਾ।
ਨਾਲੋਂ ਨਾਲ ਵਿਖਾ ਲੈਣਾ ਵੀ ਚੰਗਾ ਵਾ।
ਠੀਕ ਆ।
ਆਹ ਵੇਖੋ, ਨਾੜੂ ਨਾਲ ਆ ਕਿੰਨਾ।
ਹਾਂ।
ਤੇ ਇਹੋ ਹੀ ਆ।
ਆ ਜਾਓ।
ਸੰਦੀਪ ਸਿੰਘ, ਕੁਆਲਿਟੀ ਵੇਖੋ ਤਾਂ ਪਿਓਰ ਨੀਲੀ।
ਪਿਓਰ ਨੀਲੀ ਆ ਜੀ।
ਪੈਰ ਪੂਰੇ ਵੇਖੋ, ਚਾਰੇ ਧੋਤੇ ਆ।
ਹਾਂ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਨਿੱਕਾ ਜਿਹਾ ਮੁੱਲ ਹੈ ਸੰਦੀਪ ਸਿੰਘ।
ਕਿੰਨਾ ਜੀ?
ਇਹ ਸੰਦੀਪ ਸਿੰਘ ਮੁੱਲ ਕਰਾਂਗੇ 85।
ਹਾਂ।
82,000 ਦੀ ਦਵਾਂਗੇ।
ਚਲੋ, 82,000।
ਚੋਣ ਚਵਾ ਤੇ ਕਿਤੇ ਇੱਕ ਨੰਬਰ।
ਠੀਕ ਹੈ।
ਕੋਈ ਗੱਲ ਨਹੀਂ ਕਰਨ ਵਾਲੀ।
ਬਸ ਠੀਕ ਹੈ, ਐ ਥਣ ਥੁਣ ਚਲੋ।
ਵੇਖੋ। ਕੁਆਲਿਟੀ ਵੇਖੋ ਪਿੱਛੋਂ। ਇਹ ਸੰਦੀਪ ਸਿੰਘ।
ਹਾਂ।
ਥਣ ਹੀ ਬੜਾ, ਚਵਾਈ ਕਿਤੇ ਹੱਥ ਨਹੀਂ ਰੱਖਣ ਦਿੰਦੀ, ਇੰਨੀ ਚਵਾਈ ਆ।
ਤੇ ਆਹ ਬਾਈ ਜੀ ਫਿਰ?
ਇਹ ਗੱਭਣ ਸੰਦੀਪ ਸਿੰਘ।
ਅੱਛਾ, ਇਹ ਗੱਭਣ।
ਕਿੰਨਾ ਟਾਈਮ ਲਾਊਗੀ ਜੀ ਇਹ?
ਸੰਦੀਪ ਸਿੰਘ, ਇਹਦਾ ਵੀ ਇੱਕ ਹਫ਼ਤਾ।
ਅੱਛਾ, ਇੱਕ ਹਫ਼ਤਾ ਲੈਣਾ।
ਥੋੜਾ ਜਿਹਾ ਗੱਭਣ ਗੁੱਭਣ ਮਾਲ ਹੁਣ। ਚਲੋ ਸੂਇਆ ਵੀ ਹੈਗਾ, ਵੇਖੋ ਬੱਚੇ ਕਿੰਨੇ ਆ, ਪਰ ਵਿਕ ਗਿਆ ਥੋੜਾ ਜਿਹਾ ਮਾਲ ਵੀ।
ਹਾਂ।
ਵੇਖੋ, ਕੁਆਲਿਟੀ ਵੇਖੋ ਮੈਂਹ ਦੀ ਸੰਦੀਪ ਸਿੰਘ।
ਇਹ ਵੀ ਤੋਰੋ ਜੀ।
ਵੱਡੀ ਮੈਂਹ ਵਾ।
ਵਾਹ, ਠੀਕ ਆ। ਪੂਰੀ ਪਿੱਠ ਪੁੜੇ ਵਾਲੀ ਵੱਡੀ ਮੈਂਹ ਹੈ ਨਾ ਜੀ।
ਕੁਆਲਿਟੀ ਬੜੀ ਮੈਂਹ।
ਆ ਜਾਓ ਜੀ।
ਵੇਖ।
ਨਹੀਂ, ਚੰਗੀ ਝੋਟੀ ਹੈ ਬਾਈ ਜੀ।
ਉਧਰ ਦੀ ਝੋਟੀ ਆ ਸੰਦੀਪ ਸਿੰਘ।
ਉਧਰਲੇ, ਉਧਰਲੇ। ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ, ਇਹਦਾ ਮੁੱਲ 1.5।
ਹਾਂ।
ਇਹ ਦਵਾਂਗੇ ਆਪਾਂ 98,000 ਦੀ।
98,000 ਦੀ।
ਹੈਂ?
ਠੀਕ ਆ।
98,000 ਦੀ ਦੇ ਦਾਂਗੇ। ਵੇਖ ਝੋਟੀ।
ਬਸ ਠੀਕ ਆ।
ਹੈਨਾ?
ਤੇ ਆਹ ਜੀ ਫਿਰ?
ਇਹ ਵੀ ਗੱਭਣ ਸੰਦੀਪ ਸਿੰਘ।
ਇਹ ਵੀ ਗੱਭਣ।
ਕੁਆਲਿਟੀ ਵੇਖ ਝੋਟੀ ਸੰਦੀਪ ਸਿੰਘ।
ਪੂਰੀ ਵੱਡੀ ਮੈਂਹ ਹੈ ਜੀ।
ਵੱਡੀ ਮੈਂਹ, ਕਿਸੇ ਨੇ ਸਾਂਭੀ ਥੋੜੀ ਜਿਹੀ ਘੱਟ ਆ। ਹਾਂ। ਪਰ ਕਲਰ ਵੇਖੋ ਮੈਂਹ ਦਾ।
ਪੂਰੀ ਵੱਡੀ ਮੈਂਹ ਵਾ।
ਫੜ। ਵੇਖ।
ਨਹੀਂ, ਠੀਕ ਹੈ ਭਾਜੀ।
ਹੈਂ? ਕਲਰ ਵੇਖੋ ਮੈਂਹ ਦਾ ਕਿੱਡਾ।
ਸਿੰਗ ਸੁੰਗ ਇਹ ਹੈ ਛੋਟਾ ਸਿੰਗ ਹੈ।
ਹੈਂ?
ਸਿੰਗ ਸੁੰਗ ਛੋਟਾ, ਮੈਂਹ ਦਾ ਲੇਵਾ ਪੂਰਾ ਦੱਸਦਾ।
ਕੁਆਲਿਟੀ ਵੇਖੋ ਲੇਵੇ ਦੀ ਤੁਸੀਂ। ਜਿਆਦੀ ਸਫਾਈ ਆ।
ਹਫਤਾ ਲੈ ਜੂ ਭਾਜੀ?
ਲੈ ਜਾਣਾ ਭਾਜੀ।
ਖੜਾ ਹੈ ਮਾੜਾ ਜਿਹਾ। ਆ ਲੈ ਖਿੱਚ ਫੜ, ਖਿੱਚ।
ਲਓ।
ਚਲੋ।
ਸਫਾਈ ਬੜੀ ਸੰਦੀਪ ਸਿੰਘ, ਤਿੱਪਣ ਬੜੀ ਮੈਂਹ ਦੀ।
ਬਸ ਠੀਕ ਆ।
ਤੇ ਅਜੇ ਬਣਨਾ ਮੈਂਹ ਨੇ।
ਬੰਦ। ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ, ਇਹਦਾ ਮੁੱਲ ਲੱਖ ਕਰਾਂਗੇ।
ਹਾਂ।
ਇਹ 92,000 ਦੀ।
92,000 ਦੇਣੀ ਆ। ਚਲੋ, ਠੀਕ ਆ।
ਦੇ ਦਾਂਗੇ। ਠੀਕ ਆ। ਮੈਂਹ ਵੱਡੀ ਆ। ਕੁਆਲਿਟੀ ਵਾਲੀ ਝੋਟੀ ਆ।
ਨਹੀਂ, ਬਸ ਠੀਕ ਆ ਜੀ।
ਬਾਕੀ ਦੁੱਧ ਵਾਲੀ ਆ। ਕਿਉਂ ਤਿੱਪਣ ਤੋਂ ਪਤਾ ਲੱਗ ਜਾਂਦਾ।
ਖਿੱਚ, ਖਿੱਚ ਫੜ।
ਚੱਲ ਪਰੇ। ਵੇਖ। ਇਹ ਸੰਦੀਪ ਸਿੰਘ।
ਬਸ ਠੀਕ ਆ।
ਆਹ ਵੇਖ ਕਿੱਦਾਂ ਲੱਗੇ ਮੈਂਹ। ਹੈਂ?
ਤੇ ਆ ਵੀ ਗੱਭਣ ਜੀ?
ਇਹ ਸੂਈ ਸੰਦੀਪ ਸਿੰਘ।
ਅੱਛਾ।
ਇਹਦੇ ਮਗਰ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਆ।
ਹਾਂ। ਭਾਅ ਇਹਦਾ ਨਿੱਕਾ ਜਿਹਾ, ਤੋਕੜਾਂ ਤੋਂ ਵੀ ਨਿੱਕਾ।
ਅੱਛਾ।
ਹਾਂ।
ਦੁੱਧ ਕਿੰਨਾ ਹੈ ਜੀ?
ਦੁੱਧ ਇਹਦੇ ਕੋਲ ਸੰਦੀਪ ਸਿੰਘ 6-7 ਲੀਟਰ ਹੋਊਗਾ।
ਬਸ 6-7 ਲੀਟਰ ਹੈ।
ਸਾਂਭਣੀ ਪੈਣੀ ਆ। ਆਹ ਕੱਟੀ ਆ ਮਗਰ।
ਹਾਂ।
ਹੈਂ? ਕੋਈ 20 ਦੀ ਲਾ ਲੇ, ਕੋਈ 15 ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ। ਉਹ ਕੱਟੀ ਆ।
ਤੇ ਇਹਦਾ ਮੁੱਲ ਜੀ?
ਆਪ ਵੀ ਕੱਟੀ ਆ, ਦੂਜੇ ਸੂਏ ਝੋਟੀ ਆ।
ਮੁੱਲ ਇਹਦਾ?
ਮੁੱਲ ਸੰਦੀਪ ਸਿੰਘ ਤੋਕੜਾਂ ਤੋਂ ਹੀ ਨਿੱਕਾ। ਮੁੱਲ 60, 58,000 ਦੀ ਦੇ ਦਈਏ।
58 ਦੀ?
ਹਾਂਜੀ।
ਚਲੋ 55 ਜਾਣ ਦੋ। ਜਾਣ ਦੋ 55।
ਜਾਣ ਦੋ।
ਬਸ ਠੀਕ ਆ। ਛੋਟਾ ਜਿਹਾ ਭਾਅ ਕਿ ਨਹੀਂ?
ਹਾਂ, ਨਹੀਂ ਕੋਈ ਗੱਲ ਨਹੀਂ, ਸੰਦੀਪ ਸਿੰਘ, ਹਜ਼ਾਰ ਖੰਡ ਹੀ ਪਾ।
ਹਾਂ, ਬਸ, ਬਸ, ਬਹੁਤ ਆ, ਬਹੁਤ ਆ। ਚਲੋ। ਤਾਂ ਲਓ ਜੀ, ਆਹੀ ਪੰਜ ਪੀਸ ਸੇਲ ਆ। ਬਾਕੀ ਮੇਰੇ ਵੀਰ ਵਾਰ-ਵਾਰ ਇਹੀ ਬੇਨਤੀ ਕਰ ਦਿੰਦੇ ਆ ਕਿ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਜੀ? ਚੰਗੀਆਂ ਝੋਟੀਆਂ ਸਾਰੀਆਂ, ਚੰਗੇ ਲੇਵੇ ਆ ਗਏ।
ਹੈਂ?
ਬਿਲਕੁਲ।
ਕਲਰ ਵਾਲੀਆਂ ਮੱਝਾਂ।
ਹਾਂ।
ਇਹ ਸੰਦੀਪ ਸਿੰਘ ਨੀਲੀ।
ਆ ਵੀ ਦਿਖਾ।
ਹਾਂ, ਅੱਤ ਹੋਈ ਪਈ ਹੈ।
ਠੀਕ ਆ।
ਇਹ ਬਲੈਡਰ ਹੀ ਬੰਨ੍ਹਿਆ।
ਬਲੈਡਰ ਵਾਕਈ ਪੂਰੇ ਬਲੈਡਰ।
ਆ ਵੀ ਲੋਹਲ ਵੇਖ ਸੰਦੀਪ ਸਿੰਘ ਦਾ।
ਹਾਂ, ਨਹੀਂ, ਪੂਰਾ ਬੰਨਾ ਝੋਟੀ ਨੇ ਜੀ।
ਝੋਟੀ ਨੇ ਬੰਨ੍ਹਣਾ। ਚਲੋ। 7008242705, ਪਿੰਡ ਕੋਟ ਹਜ਼ਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਹ ਮੈਨੇ ਮਹਿਤਿਓਂ ਵੀ 5-6 ਕਿਲੋਮੀਟਰ ਲੱਗਦਾ।
ਤੇ ਖਿਲਚੀ ਵੀ।
ਖਿਲਚੀਆਂ ਤੋਂ ਵੀ, ਤੇ ਜਿੱਧਰੋਂ ਦੀ ਮਰਜ਼ੀ ਆ ਸਕਦਾ।
ਸਤਿ ਸ਼੍ਰੀ ਅਕਾਲ।